ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ 70 ਸਾਲ ਪਹਿਲਾਂ ਜਦੋਂ ਪੰਜਾਬੀਆਂ ਦਾ ਕਤਲੇਆਮ ਹੋਇਆ ਅੱਜ ਦੇ ਦਿਹਾੜੇ ਨੂੰ ਜਿਹੜੇ ਲੋਕ ਆਜ਼ਾਦੀ ਦਾ ਦਿਹਾੜਾ ਮਨਾਉਂਦੇ ਨੇ ਪਰ ਪੰਜਾਬ ਇੱਕ ਅਜੀਹਾ ਸੂਬਾ ਸੀਗਾ ਜਿਹਦੇ ਵਿੱਚ ਤਕਰੀਬਨ ਬਾਲਾ ਨਹੀਂ ਤਾਂ ਘੱਟੋ-ਘੱਟ 20 ਤੋਂ 25 ਲੱਖ ਪੰਜਾਬੀਆਂ ਦਾ ਕਤਲ ਹੋਇਆ ਸਾਡੇ ਭੈਣਾ ਭਰਾਵਾਂ ਦਾ ਲੋਥਾਂ ਉੱਪਰ ਚੱਲ ਕੇ ਜਿਹੜਾ ਅੱਜ ਦਾ ਜਿਹੜਾ ਦਿਹਾੜਾ ਆਇਆ ਧੀਆਂ ਪੈਣਾ ਬੇਪੱਤ ਹੋਈਆਂ ਔਰ ਸੈਂਕੜੇ ਜਿਹੜੇ ਨੇ ਜਾਨਵਰ ਉਹਦੇ ਵਿੱਚ ਮਾਰੇ ਗਏ ਸੈਂਕੜੇ ਲੋਕਾਂ ਦੀਆਂ ਜਿਹੜੀਆਂ ਸੰਪਤੀਆਂ ਸਨ ਉਹ ਜਿਹੜੀਆਂ ਉਹਨਾਂ ਤੋਂ ਵਾਝੇ ਹੋ ਗਏ ਤੇ ਅੱਜ ਅੱਜ ਅਸੀਂ ਉਹ ਖੁਸ਼ੀ ਦਾ ਦਿਹਾੜਾ ਮਨਾ ਰਹੇ ਹਾਂ ਕਿ ਸਾਡਾ ਆਜ਼ਾਦੀ ਦਾ ਦਿਹਾੜਾ ਔਰ ਦੂਸਰੇ ਪਾਸੇ ਉਹ ਖੁਸ਼ੀ ਦਿਹਾੜਾ ਦੇਖੋ ਕਿ ਸਾਡੇ ਕਿਸਾਨ ਸਾਡੇ ਉਹ ਪੰਜਾਬੀ ਜਿਨ੍ਹਾਂ ਦੇ 36 ਜ਼ਿਲ੍ਹੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੋਣ ਜਿਨ੍ਹਾਂ ਦੀਆਂ ਲਹੂ ਦੇ ਉੱਪਰ ਜਿਹੜਾ ਹੈਗਾ ਦੇਸ਼ ਦੀ ਆਜ਼ਾਦੀ ਆਈ ਹੋਵੇ ਤੇ ਉਹ ਪੰਜਾਬੀ ਉਹ ਕਿਸਾਨ ਆਪਣਾ ਹੱਕ ਮੰਗਣ ਦੇ ਲਈ ਜਦੋਂ ਦਿੱਲੀ ਦੇ ਵੱਲ ਜਾ ਰਹੇ ਆ ਤੇ ਅੱਜ ਦੇ ਹੁਕਮਰਾਨ ਅੱਜ ਦੇ ਕਾਲੇ ਅੰਗਰੇਜ਼ ਨੇ ਜਿਹੜੇ ਉਹ ਹੁਕਮਰਾਨ ਜਦੋਂ ਸਾਡੇ ਪੰਜਾਬੀ ਜੱਟ ਜਦੋਂ ਸਾਡੇ ਕਿਸਾਨ ਸਾਡੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਆਪਣੀ ਹੀ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਰਹੇ ਹੋਣ ਤਾਂ ਸਾਹਮਣੋਂ ਜਰਨਲ ਡਾਇਰ ਦੇ ਵਾਂਗ ਗੋਲੀਆਂ ਚਲਾ ਕੇ ਉਹਨਾਂ ਦੇ ਕਤਲ ਕੀਤੇ ਜਾਂਦੇ ਆ ਸਾਹਮਣੇ ਕੰਦਾ ਕੱਢ ਕੇ ਕਿਸਾਨਾਂ ਨੂੰ ਦਿੱਲੀ ਜਾਂਸ ਤੋਂ ਰੋਕਿਆ ਜਾਂਦਾ ਇਹ ਆਜ਼ਾਦੀ ਦਾ ਦਿਹਾੜਾ ਇਹਨੂੰ ਕਹਿੰਦੇ ਨੇ ਆਜ਼ਾਦੀ ਉਸ ਆਜ਼ਾਦੀ ਨੂੰ ਦਿਖਾਉਣ ਦੇ ਲਈ ਅਸੀਂ ਸੋਸ਼ਲ ਮੀਡੀਆ ਤੇ ਔਰ ਤੁਹਾਡੇ ਮੀਡੀਆ ਦੇ ਥਰੂ ਇਹ ਜਿਹੜਾ ਸੈਂਕੜਾ ਟਰੈਕਟਰਾਂ ਦੇ ਨਾਲ ਇੱਕ ਰੋਸ ਸਮਾਰਟ ਕਰਨ ਜਾ ਰਹੇ ਹਾਂ ਕਿ ਠੀਕਾ ਕਤਲੇਆਮ ਸਾਡਾ ਹੋਇਆ 36 ਜ਼ਿਲ੍ਹੇ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਗਏ ਆਜ਼ਾਦੀ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਕਿਸਾਨਾਂ ਨੇ ਪੰਜਾਬੀਆਂ ਨੇ ਦਿੱਤੀਆਂ ਤੇ ਅੱਜ ਜਦੋਂ ਦਿੱਲੀ ਜਾਣ ਲਈ ਆਪਣੇ ਹੱਕ ਮੰਗਣ ਲਈ ਹੱਕ ਕੀ ਹੈ ਕਿ ਸਾਨੂੰ ਸਿਰਫ ਤੇ ਸਿਰਫ ਪ੍ਰੋਫਿਟ ਦੀ ਖੇਤੀ ਹੋ ਜੇ ਜੇਕਰ ਸਾਡਾ 30 ਰੁਪਏ ਖਰਚਾ ਆਉਂਦਾ ਤਾਂ 35 ਰੁਪਏ ਸਾਡੀ ਜੈਂਸ ਵੇਚ ਜੇ ਇਸ ਮੰਗ ਨੂੰ ਲੈ ਕੇ ਅਸੀਂ ਦਿੱਲੀ ਚੱਲੇ ਆ ਤੇ ਉਹਨਾਂ ਨੂੰ ਰੋਕਿਆ ਜਾਂਦਾ ਉਹਦੇ ਵਿਰੋਧ ਦੇ ਵਿੱਚ ਅਸੀਂ ਉਹ ਪ੍ਰੋਟੈਸਟ ਕਰ ਰਹੇ ਹਾਂ ਔਰ ਦੂਸਰੀ ਗੱਲ ਇਹ ਹੈ ਕਿ ਜਿੱਥੇ ਸਰਕਾਰ 35 ਰੁਪਏ ਦਾ ਪੈਟਰੋਲ ਲੈਂਦੀ ਹੈ ਤੇ ਆਪ 105 10 ਰੁਪਏ ਵੇਚਦੀ ਆ ਤੇ ਪਤਾ ਨਹੀਂ ਕਿੰਨੇ ਕੁ ਗੁਣਾ ਕੈਲਕੂਲੇਸ਼ਨ ਤੁਸੀਂ ਕਰ ਲਿਓ ਜੇ ਕਿ ਉਹ ਮੁਨਾਫਾ ਕਮਾਉਂਦੀ ਆ ਤੇ ਜਦੋਂ ਕਿਸਾਨ ਔਰ ਮਜ਼ਦੂਰ ਆਪਣੇ ਮੁਨਾਫੇ ਦੇ ਲਈ ਆਪਣੀ ਖੇਤੀ ਦੇ ਲਈ ਆਪਣੇ ਧੰਦੇ ਦੇ ਲਈ ਜਾਂਦੇ ਆ ਤਾਂ ਉਹਨਾਂ ਨੂੰ ਸਾਹਮਣੇ ਗੋਲੀਆਂ ਮਾਰੀਆਂ ਜਾਂਦੀਆਂ ਅੱਜ ਪੂਰੇ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਇਹ ਟਰੈਕਟਰ ਰੋਸ ਮਾਰਚ ਹੋਊਗਾ ਔਰ ਉਸ ਤੋਂ ਬਾਅਦ ਪੰਜ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਵੱਡੀਆਂ ਰੋਸ ਰੈਲੀਆਂ ਕੀਤੀਆਂ ਜਾਣਗੀਆਂ ਜਿੱਥੇ ਕਿਸਾਨ ਜਨ ਸਭਾਵਾਂ ਹੋਣੀਆਂ ਔਰ ਉਮੀਦ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਹੀ ਟਰੈਕਟਰ ਮਾਰਚ ਹੋਊਗਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਪੂਰੇ ਦੇਸ਼ ਦੇ ਵੱਲੋਂ ਐਲਾਨ ਕੀਤਾ ਗਿਆ ਦੱਸਣਾ ਤਾਂ ਕੀ ਚਾਉਣੇ ਆ ਦੱਸਣ ਵਾਲੀ ਤਾਂ ਕੋਈ ਕਹਾਣੀ ਨਹੀਂ ਸਰਕਾਰ ਦੀ ਜਿਹੜੀ ਕਹਾਣੀ ਬਹੁਤ ਵੱਡੀ ਜੇ ਦਸੀਏ ਤੇ ਮੇਰਾ ਖਿਆਲ ਹੈ ਵੀ ਉਹਦੇ ਤੇ ਬਹੁਤ ਸਮਾਂ ਲੱਗ ਸਕਦਾ ਪਰ ਜਿਹੜਾ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਉਹਦੇ ਬਾਰੇ ਜਾਣਕਾਰੀ ਦੱਸਣ ਦਿੰਦੇ ਆ ਵੀ ਟਰੈਕਟਰ ਮਾਰਚ ਤਾਂ ਕੀਤਾ ਜਾ ਰਿਹਾ ਵੀ ਅਸੀਂ ਪਿਛਲੇ ਦਿਨੀ ਦਿੱਲੀ ਦੇ ਵਿੱਚ ਜਾ ਰਹੇ ਸੀ ਸਰਕਾਰ ਨੇ ਉੱਥੇ ਕਾਂਧਾ ਕੱਢ ਕੇ ਨਾਗਰਿਕਾਂ ਨੂੰ ਰੋਕਿਆ ਗਿਆ ਨਾਲ ਕਿਸਾਨਾਂ ਨੂੰ ਰੋਕਿਆ ਗਿਆ ਇਹ ਕਿਸਾਨ ਜਿਹੜਾ ਵੀ ਇੱਕ ਦੇਸ਼ ਦਾ ਨਾਗਰਿਕ ਹੈ ਪਰ ਸਾਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਅੱਜ ਤੱਕ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੀ ਹੋਇਆ ਹੈ ਜੋ ਦੇਸ਼ ਆਜ਼ਾਦ ਹੋਇਆ ਲੋਕ ਕਹਿ ਰਹੇ ਨੇ ਦੇਸ਼ ਆਜ਼ਾਦ ਹੋਇਆ ਪਰ ਸਾਡੇ ਕਹਿਣ ਮੁਤਾਬਕ ਦੇਸ਼ ਜੇ ਆਜ਼ਾਦ ਹੈ ਜੇ ਤੱਕ ਹੋਇਆ ਹੀ ਨਹੀਂ ਕਿਉਂਕਿ ਅਸੀਂ ਇੱਥੋਂ ਦੇ ਵਸਿੰਦੇ ਆ ਇਸ ਦੇਸ਼ ਦੇ ਨਾਗਰਿਕ ਆ ਸਾਨੂੰ ਦਿੱਲੀ ਜਾ ਕੇ ਆਪਣੀ ਗੱਲ ਰੱਖਣ ਤੋਂ ਰਾਜ ਕੰਧਾਂ ਕੱਢ ਕੇ ਗੋਲੀਆਂ ਚਲਾ ਕੇ ਰੋਕਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਸਰਕਾਰ ਕਰ ਕੀ ਰਹੀ ਹੈ ਨਵੇਂ ਨਿਜਮ ਲਿਆ ਰਹੀ ਹੈ ਵੀ ਕੋਈ ਧਰਨਾ ਪਰ ਟਾਈਟ ਆਪਦੀ ਮੰਗ ਮੰਗੇ ਹੀ ਨਾ ਉਹਦੀਆਂ ਜਿਹੜੀਆਂ ਕਾਪੀਆਂ ਨੇ ਉਹ ਅਸੀਂ ਡੀਸੀ ਦਫ਼ਤਰ ਟਰੈਕਟਰ ਮਾਰਚ ਕਰਕੇ ਜਾ ਕੇ ਉੱਥੇ ਉਹਦੇ ਸਾੜਾਂਗੇ ਪਰ ਬਦਕਿਸਮਤੀ ਇਸ ਗੱਲ ਦੀ ਵੀ ਸਰਕਾਰ ਇਸ ਗੱਲ ਨੂੰ ਲੈ ਕੇ ਇਸ ਵਾਸਤੇ ਜਾ ਰਹੀ ਹੈ ਚਾਹੀਦਾ ਤੇ ਆ ਵੀ ਜਿਹੜੇ ਲੋਕਾਂ ਨੇ ਗੋਲੀ ਚਲਾਈ ਜਿਹੜੇ ਲੋਕਾਂ ਨੇ ਅਥਰੂ ਗੈਸ ਛੱਡੇ ਜਿਨ੍ਹਾਂ ਦੀ ਉਹ ਗੋਲੀ ਨਾਲ ਸ਼ੂਟ ਕਰਨ ਜਿਹੜਾ ਸਾਡਾ ਵੀਰ ਬੱਚਾ ਉਹ ਸ਼ਹੀਦ ਹੋ ਗਿਆ ਉਹਨਾਂ ਦੇ ਖਿਲਾਫ ਪਰਚਾ ਕਰਕੇ ਤੇ ਉਹਨਾਂ ਨੂੰ ਜਿੱਨਾਂ ਚ ਭੇਜਣਾ ਚਾਹੀਦਾ ਸੀ ਪਰ ਹਰਿਆਣਾ ਗਵਰਨਮੈਂਟ ਜਿਹੜਾ ਉਹਦੇ ਉਲਟ ਕਰ ਰਹੀ ਏ ਉਹਨਾਂ ਨੂੰ ਸਨਮਾਨ ਚਨ ਰਾਸ਼ਟਰੀ ਪੱਤਰਤਾ ਦੇ ਰਹੀ ਏ ਔਰ ਤਰੱਕੀਆਂ ਦੇ ਰਹੀ ਏ ਪਰ ਇਸ ਗੱਲ ਤੋਂ ਕੁਝ ਜਾਗ ਜਾਰ ਹੁੰਦਾ ਵੀ ਜਿਹੜੀ ਭਾਪੀਏ ਦੇਸ਼ ਦੇ ਹਾਲਾਤ ਜਿਹੜੋ ਖਰਾਬ ਕਰਨਾ ਚਾਹੁੰਦੀ ਜਿਵੇਂ ਕਿ 84 ਦੇ ਵਿੱਚ ਹੁੰਦਾ ਸੀ ਜਿਹੜਾ ਐਸੇ ਕੋਈ ਦੋ ਕਤਲ ਕਰਕੇ ਆਉਂਦਾ ਸੀ ਅਣਪਛਾਤੇ ਕਹਿ ਕੇ ਮਾਰ ਕੇ ਆਉਂਦਾ ਸੀ ਉਹਦੀ ਤਰੱਕੀ ਹੋ ਜਾਂਦੀ ਸੀ ਫਿਰ ਉਹਦਾ ਤੇ ਇਹਦਾ ਕੋਈ ਫਰਕ ਨਹੀਂ ਸਰਕਾਰ ਕਹਿ ਰਹੀ ਵੀ ਅਸੀਂ ਸਰਕਾਰ ਚਲਾ ਰਹੇ ਹਾਂ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ